ਬੀਤੀ ਰਾਤ ਮੁਕੇਰੀਆਂ ਅਤੇ ਅੱਡਾ ਐਮਾ ਮਾਂਗਟ ਦੇ ਵਿਚਕਾਰ ਮੁੱਖ ਮਾਰਗ ਤੇ ਸੈਣੀ ਢਾਬੇ ਦੇ ਨਜ਼ਦੀਕ ਵਾਪਰੇ ਸੜਕੀ ਹਾਦਸੇ ਵਿੱਚ 19 ਸਾਲਾ ਮੋਟਰਸਾਈਕਲ ਸਵਾਰ ਨੌਜਵਾਨ ਦੀ ਜਾਨ ਚਲੀ ਗਈ, ਜਿਸ ਦੀ ਪਹਿਚਾਣ ਸਾਗਰ ਸ਼ਰਮਾ ਪੁੱਤਰ ਸੰਜੀਵ ਸ਼ਰਮਾ ਵਾਸੀ ਮੁਕੇਰੀਆਂ ਵਜੋਂ ਹੋਈ। ਹਾਦਸੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਮ੍ਰਿਤਕ ਨੌਜਵਾਨ ਦੇ ਭਰਾ ਅਤੇ SHO Mukerian SI Daljit Singh ਹੋਰਾਂ ਦੱਸਿਆ ਕਿ ਪਲੱਸ 2 ਵਿੱਚ ਪੜ੍ਹਦਾ 19 ਸਾਲਾ ਸਾਗਰ ਸ਼ਰਮਾ ਵਾਸੀ ਨਿਊ ਕਲੋਨੀ ਮੁਕੇਰੀਆਂ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਹਰ ਖਾਣਾ ਖਾਣ ਗਿਆ, ਜਿਸ ਦੀ ਕਿਸੇ ਅਗਿਆਤ ਵਾਹਨ ਨਾਲ ਵਾਪਰੇ ਹਾਦਸੇ ਦੌਰਾਨ ਜਾਨ ਚਲੀ ਗਈ। ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਹਾਦਸੇ ਦੀ ਮੰਦਭਾਗੀ ਖਬਰ ਦੇ ਫੈਲਦਿਆਂ ਹੀ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ।
ਮੇਰਾ ਛੋਟਾ ਬ੍ਰਦਰ ਸੀਗਾ, ਕਜ਼ਨ ਸੀਗਾ। ਮੈਂ ਰਾਤੀ ਖਾਣਾ ਖਾਣ ਗਿਆ, ਰਾਤੀ 12, 11:45 ਨਾ, ਤੇ ਬਸ ਅੱਗੇ ਚੱਲਦਾ ਪਿਆ ਸੀ, ਬਾਈਕ ਤੇ ਸੀਗਾ, ਕੋਈ ਕਾਰ ਦਾ ਤੇ ਹੁਣ ਪਤਾ ਨਹੀਂ ਕਾਰ 'ਚ ਵੱਜਾ ਕਿ ਕੀ ਵੱਜਾ। ਇੱਕ ਮਤਲਬ ਸਾਈਡ ਲੱਗੀ ਇਹਨੂੰ, ਇਹਦਾ ਡਿੱਗ ਗਿਆ ਰੋਡ ਤੇ। ਫਿਰ ਇਹਦਾ ਸਿਰ ਤੇ ਸੱਟ ਲੱਗਣ ਕਰਕੇ ਤਾਂ ਮੌਕੇ ਤੇ ਹੀ ਮਤਲਬ ਕਲੀਅਰ ਹੋ ਗਿਆ ਕਿ ਨਹੀਂ, ਡੈਥ ਹੋ ਗਈ ਸੀ। ਪੜ੍ਹਦਾ ਸੀਗਾ ਇਹ ਛੋਟਾ, ਪਲੱਸ 2। ਇਹ ਹੈ ਕਿ ਜੋ ਵੀ CCTV ਦਾ ਕਲੀਅਰ ਕਰ ਦੇਣ ਪੁਲਿਸ ਤੋਂ, ਮਤਲਬ ਵੈਰੀਫਾਈ ਕਰ ਦੇਣ ਕਿ ਕੀ ਹੋਇਆ ਕੀ ਐਕਚੁਅਲ 'ਚ। ਕੋਈ ਨਾ ਜੇ ਕੋਈ ਰੁਕਦਾ ਜਾਂ ਕੋਈ ਦੇਖਦਾ ਉਹਨੂੰ, ਉਹ ਮੌਕੇ ਤੇ ਅਗਲਾ ਫਿਰ ਦੌੜ ਗਿਆ ਜਿੰਨਾ ਜਿੰਨਾ ਵੀ ਲੱਗਾ।
ਰਾਤ ਕਰੀਬ 12:30 ਵਜੇ ਸਾਨੂੰ ਇਤਲਾਹ ਮਿਲੀ ਕਿ ਐਕਸੀਡੈਂਟ ਹੋਇਆ ਹੈਗਾ, ਸੈਣੀ ਢਾਬੇ ਸਾਹਮਣੇ ਐਕਸੀਡੈਂਟ ਹੋਇਆ ਹੈਗਾ। ਅਣਪਛਾਤੇ ਵਹੀਕਲ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਫੇਂਟ ਮਾਰ ਦਿੱਤੀ ਗਈ ਹੈ, ਜਿਸ ਦੇ ਸਬੰਧ ਵਿੱਚ ਪੁਲਿਸ ਪਾਰਟੀ ਮੌਕੇ ਤੇ ਗਈ ਹੈ। ਉਹਨਾਂ ਨੇ ਲਾਸ਼ ਨੂੰ ਉੱਥੋਂ ਲਿਆਂਦਾ ਹੈ ਤੇ ਮੋਟਰਸਾਈਕਲ ਉਹਨਾਂ ਨੂੰ ਕਬਜ਼ੇ 'ਚ ਲਿਆ, ਜੋ ਸ਼ਨਾਖਤ ਹੋਣ ਤੇ ਪਤਾ ਲੱਗਿਆ ਹੈ ਕਿ ਸਾਗਰ ਸ਼ਰਮਾ ਪੁੱਤਰ ਸੰਜੀਵ ਕੁਮਾਰ, ਉਮਰ 19 ਸਾਲ ਦੀ ਇਸ ਐਕਸੀਡੈਂਟ ਵਿੱਚ ਮੌਤ ਹੋਈ ਹੈ, ਜੋ ਉਸ ਦੇ ਭਰਾ ਸ਼ਿਵਮ ਸ਼ਰਮਾ son of Sanjeev Kumar ਦੇ ਬਿਆਨ ਤੇ ਪਰਚਾ ਦਰਜ ਕਰਤਾ ਗਿਆ। ਇਹ ਵਹੀਕਲ ਅਣਪਛਾਤਾ ਹੈ, ਜਿਸ ਦੇ ਬਾਰੇ ਪਤਾ ਜੋਈ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਸਾਨੂੰ ਇਹ ਪਤਾ ਲੱਗਿਆ ਵੀ ਇਹ ਲੜਕਾ ਅੱਗੇ ਢਾਬੇ, ਗੁਲਜ਼ਾਰ ਢਾਬਾ ਪੈਂਦਾ, ਉੱਥੇ ਵੀ ਰੋਟੀ ਖਾਣ ਚੱਲਾ ਸੀਗਾ, ਜਿਹਦੀ ਰਸਤੇ ਵਿੱਚ ਮੌਤ ਹੋ ਗਈ ਹੈ।